ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ punjab ਦੇ ਪ੍ਰਧਾਨ ਸੰਤ ਕੁਲਵੰਤ ਰਾਮ ਭਰੋਮਜਾਰਾ ਨੂੰ ਕਿਸੇ ਵਿਅਕਤੀ ਵੱਲੋਂ ਟੈਲੀਫੋਨ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੂੰ ਕਰੀਬ 16 ਦਿਨ ਬੀਤ ਚੁੱਕੇ ਹਨ। ਅਜੇ ਪੁਲਿਸ ਵੱਲੋਂ ਦੋਸ਼ੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਸੰਗਤ ਦੇ ਮਨਾਂ ਵਿੱਚ ਭਾਰੀ ਰੋਸ ਤੇ ਜੋਸ਼ ਪਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਇਸ ਘਟਨਾ ਤੋਂ ਇੱਕ ਹਫ਼ਤਾ ਬਾਅਦ ਤੱਕ ਕਾਨੂੰਨੀ ਕਾਰਵਾਈ ਨਾ ਕਰਨ ਕਰਕੇ 3 ਅਪ੍ਰੈਲ ਨੂੰ ਡੇਰਾ ਭਰੋਮਜਾਰਾ ਵਿਖੇ ਸੰਗਤ ਦਾ ਭਾਰੀ ਇਕੱਠ ਹੋਇਆ ਸੀ, ਜਿਸ ਵਿੱਚ ਸ਼ਡਿਊਲਡ ਕਾਸਟ ਜਥੇਬੰਦੀਆਂ, ਸੰਤ ਮਹਾਂਪੁਰਸ਼ ਤੇ ਭਾਰੀ ਗਿਣਤੀ ਵਿੱਚ ਸੰਗਤ ਨੇ ਭਾਗ ਲਿਆ ਸੀ। ਇਸ ਮੌਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਵਾਅਦਾ ਕੀਤਾ ਸੀ ਕਿ ਅੱਜ ਹੀ ਦੋਸ਼ੀ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਪਰ ਇਸ ਘਟਨਾ ਦੇ 16 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕਰਨ ਕਰਕੇ ਅੱਜ ਫਿਰ ਡੇਰਾ ਬਾਬਾ ਮੇਲਾ ਰਾਮ ਭਰੋਮਜਾਰਾ ਵਿਖੇ ਸੰਗਤ ਦਾ ਭਾਰੀ ਇਕੱਠ ਹੋਇਆ, ਜਿੱਥੇ ਸੰਗਤ ਵਿੱਚ ਰੋਸ ਪਾਇਆ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਥਾਣਾ ਬਹਿਰਾਮ ਗਏ ਤੇ ਥਾਣਾ ਮੁਖੀ ਪਾਸੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਐਸਐਚਓ ਰਜੀਵ ਕੁਮਾਰ ਨੇ ਕਿਹਾ ਕਿ ਇਸ ਕੇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਅਮਲ ਵਿੱਚ ਲਿਆਂਦੀ ਜਾਵੇਗੀ।
ਬਾਬਾ ਮੇਲਾ ਰਾਮ ਜੀ ਦਾ। ਸੰਤ ਖੁਸ਼ੀ ਰਾਮ ਜੀ ਦਾ। ਜੀ, ਆਪਣੇ ਬਾਬਾ ਜੀ ਸੰਤ ਬਾਬਾ ਕੁਲਵੰਤ ਰਾਮ ਜੀ ਨੂੰ ਜੋ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਆਪਾਂ ਆਪਦੇ ਤਨ ਮਨ ਤੋਂ ਇਹਨਾਂ ਨਾਲ ਖੜੇ ਹੋ ਕੇ ਜਿੰਨੀ ਪ੍ਰੋਟੈਸਟ 'ਚ ਆਪਾਂ ਜਾਨ ਪਾ ਸਕਦੇ ਪਾਈਏ ਤੇ ਜਿਹੜੇ ਬਣਦੇ ਬੰਦੇ ਤੇ ਕਾਰਵਾਈ ਕਰਾਈਏ। ਸਾਰੀ ਸੰਗਤ ਜੈਕਾਰਾ ਲਾ ਦਿਓ, ਜੋ ਬੋਲੇ ਸੋ ਨਿਰਭੈ।
ਕੁਲਵੰਤ ਰਾਏ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੁਲਵੰਤ ਰਾਏ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੁਲਵੰਤ ਰਾਏ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਲ ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ।
ਹਾਂਜੀ।
ਹਾਂਜੀ, ਸਾਡੇ ਪਿਤਾ ਕੁਲਵੰਤ ਰਾਮ ਜੀ, ਪਿੰਡ ਭਰੋ ਮਜਾਰਾ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ 29 ਤਰੀਕ ਨੂੰ।
ਫਿਰ 3 ਤਰੀਕ ਨੂੰ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਸਾਰਿਆਂ ਨੇ ਕਿਹਾ ਕਿ ਅੱਜ ਅਸੀਂ FI ਦਰਜ ਕਰ ਲਵਾਂਗੇ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਜੇ ਇਸ ਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਥਾਣਾ ਦਾ ਘਿਰਾਓ ਕਰਾਂਗੇ ਤੇ ਸਾਡੇ ਤੋਂ ਵੱਧ ਤੋਂ ਵੱਧ ਜੋ ਵੀ ਹੋ ਸਕੇ ਅਸੀਂ ਆਪਣੇ ਪਿਤਾ ਜੀ ਬਾਰੇ ਕਰਾਂਗੇ, ਨਹੀਂ ਤਾਂ ਸਾਨੂੰ ਇਹ ਵੱਧ ਤੇ ਚੜ੍ਹ ਕੇ ਬੀਬੀਆਂ ਹਿੱਸਾ ਪਾਉਣਗੀਆਂ। ਸਾਰੀ ਸੰਗਤ ਮਹਾਰਾਜ ਦੇ ਨਾਲ ਹੈ। ਅਸੀਂ ਮਹਾਰਾਜ ਆਪਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਇਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਕਾਰਵਾਈ ਕੀਤੀ ਜਾਊਗੀ, ਅਸੀਂ ਸਾਰੀ ਪੰਜਾਬ ਸਰਕਾਰ ਦੇ ਜਿੰਨੇ ਵੀ ਮਹਾਰਾਜ ਦੇ ਸੇਵਕ ਹਾਂ, ਅਸੀਂ ਉਹਨਾਂ ਦੇ ਨਾਲ ਵਾਂ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੁਲਵੰਤ ਰਾਏ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਪੰਜਾਬ ਬੰਦ ਦਾ ਸੱਦਾ ਵੀ ਦੇ ਦਿੰਦੇ ਆ ਅਸੀਂ।
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਦੇਖੋ 3 ਤਰੀਕ ਨੂੰ ਮੀਟਿੰਗ ਇੱਥੇ ਹੋਈ ਹੈ ਡੇਰਾ ਸਾਹਿਬ ਵਿਖੇ, ਤੇ ਦੇਖੋ ਅਸੀਂ ਪੰਜਾਬ ਸਰਕਾਰ ਤੋਂ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਦੇਖੋ ਇਹ ਕੁਲਵੰਤ ਰਾਮ ਮਹਾਰਾਜ ਨੂੰ ਜੋ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਤੇ ਅਸੀਂ ਉਹਨਾਂ ਤੇ ਜਿੰਨੀ ਜਲਦੀ ਹੋ ਸਕੇ ਕਾਰਵਾਈ ਕੀਤੀ ਜਾਵੇ। ਅਸੀਂ ਪੰਜਾਬ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰ ਰਹੇ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ 3 ਤਰੀਕ ਨੂੰ ਜੋ ਮੀਟਿੰਗ ਹੋਈ ਆ, ਉਹ ਤੇ ਪੰਜਾਬ ਪ੍ਰਸ਼ਾਸਨ ਜੋ ਵੀ ਆ ਉਹ ਆਇਆ ਸੀ, ਉਹਨੇ ਇੱਥੇ ਮੰਨਿਆ ਸੀ ਵੀ ਅਸੀਂ ਉਹਦੇ ਤੇ ਕਾਰਵਾਈ ਕੀਤੀ ਹੋਈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਉਹਦੇ ਤੇ ਕੀਤੀ ਗਈ। ਅਸੀਂ ਪੰਜਾਬ ਸਰਕਾਰ ਤੋਂ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਜਿੰਨੀ ਜਲਦੀ ਹੋ ਸਕੇ ਉਸ ਸ਼ਖਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਜੋ ਮਹਾਰਾਜ ਦੀ ਸੰਗਤ ਹੈ ਉਹ ਹਰ ਤਰ੍ਹਾਂ ਦੇ ਘਿਰਾਓ ਕਰਨ ਲਈ ਤਿਆਰ ਹੈ ਤੇ ਥਾਣੇ ਤੇ ਵੀ ਉਹਦੇ ਉੱਤੇ ਘਿਰਾਓ ਕਰਨਗੇ, ਉਹਦੇ ਤੇ ਥਾਣੇ ਦੇ ਅੱਗੇ ਧਰਨਾ ਵੀ ਦਿੱਤਾ ਜਾਵੇਗਾ। ਜੋ ਬੋਲੇ ਸੋ ਨਿਰਭੈ ਸਤਿਗੁਰੂ
ਹਾਂਜੀ, ਤੁਹਾਡੇ ਘਰ ਵੀ ਜਾਂਦੇ ਨੇ 90। ਅੱਛਾ, ਬੰਗੜ ਸਾਹਿਬ ਦੇ। ਠੀਕ ਹੈ ਜੀ।
ਹੈ ਸਾਡੇ ਯਾਰ ਤੁਸੀਂ ਪੜ੍ਹਿਆ ਨਾ ਇਹ ਕਾਲਜ।
ਹਾਂਜੀ ਇੰਸਪੈਕਟਰ ਸਾਹਿਬ, ਅੱਜ ਇਹ ਮਤਲਬ ਬਾਬਾ ਜੀ ਦੇ ਆਏ ਆ ਡੇਰੇ ਜੀ ਤੋਂ, ਇਹ ਕਿਸ ਬੰਦੇ ਚ ਆਏ ਤੇ ਕਿਉਂ ਆਏ?
ਇਹ ਸਾਰੇ ਹੀ ਬਾਬਾ ਜੀ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ ਵੀ ਮੈਨੂੰ ਥ੍ਰੈਟ ਕਾਲ ਆਈ ਆ। ਜਲੰਧਰ ਗਏ ਸੀਗੇ ਉਹ ਚੂੜ ਵਾਲੀ ਪਿੰਡ ਦੇ ਉੱਤੇ ਕੋਈ ਉਹਨਾਂ ਦਾ ਡਿਸਪਿਊਟ ਚੱਲਦਾ ਤੇ ਉਹਦੇ ਸੰਬੰਧ ਚ ਆਏ ਸੀਗੇ ਤੇ ਵੀ ਮੈਨੂੰ ਥ੍ਰੈਟ ਆਈ ਆ, ਉਹਦੇ ਸੰਬੰਧੀ ਐਪਲੀਕੇਸ਼ਨ ਸਾਡੇ ਕੋਲ ਆ ਗਈ ਹੈ ਤੇ ਉਸ ਸੰਬੰਧੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਏ ਉਸ ਹਿਸਾਬ ਨਾਲ ਕਾਰਵਾਈ ਆ ਜਾਏਗੀ।
ਇਹਦੇ ਲਈ ਪਿਛਲੇ ਦਿਨ ਤੁਸੀਂ ਇੱਕ ਰਪਟ ਦਾਇਰ ਕੀਤੀ ਸੀਗੀ ਬਾਈ ਨੇਮ।
ਜੀ ਜੀ।
ਕੀ ਉਹਦੇ ਵਿੱਚ ਕੋਈ ਤਫਤੀਸ਼ ਅੱਗੇ ਵਧੀ ਕਿ ਨਹੀਂ ਵਧੀ?
ਉਹਦੇ ਵਿੱਚ 506 ਦੀ ਰਪਟ ਦਰਜ ਕੀਤੀ ਹੈ। ਉਸ ਤੋਂ ਅਗਾਂਹ ਇਹਨਾਂ ਨੇ ਬਿਆਨ ਕਰਵਾਉਣੇ ਸੀਗੇ, ਉਹ ਬੰਦਿਆਂ ਦੇ ਹਜੇ ਬਿਆਨ ਨਹੀਂ ਹੋਏ ਕਿਸੇ ਕਾਰਨ ਕਰਕੇ, ਉਹ ਬਿਆਨ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਫਿਰ ਉਸ ਹਿਸਾਬ ਨਾਲ ਕਾਰਵਾਈ ਸਾਰੀ ਇਹਦੀ ਜੋ ਵੀ ਬਣਦਾ ਉਸ ਹਿਸਾਬ ਨਾਲ ਅਸੀਂ
ਅੱਜ ਇਹਨਾਂ ਦੇ ਇੱਥੇ ਆਉਣ ਦਾ ਕੀ ਕਾਰਨ ਬਣਿਆ ਜੀ?
ਇਹਨਾਂ ਦੇ ਇਹੀ ਆਇਆ ਸੀਗਾ ਵੀ ਕੋਈ ਕਾਰਵਾਈ ਨਹੀਂ ਹਜੇ ਸਾਡੀ ਹੋਈ, ਇਕੱਲੀ 506 ਦੀ ਰਪਟ ਲਿਖੀ ਆ ਔਰ ਜਿੰਨੇ ਵੀ ਇਹ ਬਾਬਾ ਜੀ ਦੇ ਪੈਰੋਕਾਰ ਆਏ ਆ, ਇਹਨਾਂ ਦਾ ਸਤਿਕਾਰ ਆ ਕਰਦਾ ਮੈਂ ਤੇ ਇਹਨਾਂ ਨੂੰ ਇਹੀ ਆ ਵੀ ਜਿਹੜਾ ਇਹਨਾਂ ਨੂੰ ਮੈਂ ਆਪਣਾ ਦਿੱਤਾ, ਇਹਨਾਂ ਨੂੰ ਦੱਸਿਆ ਕਿ ਜਿਹੜੇ ਹਜੇ ਬਿਆਨ ਵਗੈਰਾ ਰਹਿੰਦੇ ਆ, ਬਿਆਨ ਸਾਡੇ ਕੋਲ ਆ ਜਾਣਗੇ ਸਾਰੇ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਦੀ ਹੋਵੇ ਕਾਰਵਾਈ, ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਅਫਸਰਾਂ ਸਾਰਿਆਂ ਡਿਸਕਸ ਕਰਕੇ ਉਸ ਹਿਸਾਬ ਨਾਲ ਕਾਰਵਾਈ ਅਮਲ ਲਿਆਵਾਂਗੇ।
ਕਾਰਵਾਈ ਇਨ ਪ੍ਰੋਸੈਸ ਹੈ।
ਪ੍ਰੋਸੈਸ ਹੈ।
ਸਰ ਜੀ, ਕਿੰਨਾ ਚਿਰ ਹੋ ਗਿਆ ਘਟਨਾ ਵਾਪਰੀ ਨੂੰ ਇਹ ਭਲਾ?
ਇਹ 29 ਦੀ ਮੇਰਾ ਖਿਆਲ ਗੱਲ ਹੈ ਜੀ, ਤੇ 29 ਦੀ।
ਹਾਂਜੀ, 16 ਦਿਨ ਹੋ ਗਏ ਜੀ ਅੱਜ ਨਾ।
ਹਾਂਜੀ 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 ਇਹਦੀ ਕਰ ਰਹੇ, ਇਹਦੇ ਬਿਆਨ ਬਾਬਾ ਜੀ ਕਹਿੰਦੇ ਸੀ ਵੀ ਅਸੀਂ ਕਰਾਉਣੇ ਦੋ ਬੰਦਿਆਂ ਦੇ, ਤੇ ਉਹ ਹਜੇ ਬਿਆਨ ਨਹੀਂ ਹੋਏ, ਤੇ ਉਸ ਹਿਸਾਬ ਨਾਲ ਜਿਹੜੇ ਹੁਣ ਦੇਣਗੇ ਬੰਦੇ ਜਿਹਨਾਂ ਬਿਆਨ ਕਰਾਉਣੇ ਹੋਣਗੇ, ਉਹਦੇ ਵੀ ਕਰਕੇ ਉਸ ਹਿਸਾਬ ਨਾਲ ਅਸੀਂ ਅਫਸਰਾਂ ਨੂੰ ਦੱਸ ਦਿਆਂਗੇ ਸਾਰੀ ਵੀ ਆਹ ਇੱਥੇ ਤੱਕ ਪਹੁੰਚੇ ਜੀ।